ਤੋਰੀਆਂ ਦੀ ਦਾਲ ਬਣਾਈ ਜਾਂਦੀ ਹੈ।
ਹੈਲੋ ਫਰੈਂਡ, ਕੀ ਹਾਲ ਹੈ? Good morning, very nice good morning. ਆ ਜਾਓ ਜਿਹਨੇ ਜਿਹਨੇ ਤੋਰੀਆਂ ਦੀ ਦਾਲ ਖਾਣੀ ਆ। ਦੁੱਧ ਪਾ ਕੇ, ਜੀਰਾ, ਹਰੀ ਮਿਰਚ, ਸਿੰਪਲ ਬਣਾਵਾਂਗੇ ਪੰਜਾਬੀ ਡਿਸ਼ ਵਧੀਆ। ਹਰੀ ਮਿਰਚ ਆ, ਲਸਣ ਹੈ ਤੇ ਪਿਆਜ਼ ਆ। ਇਹ ਆ ਪਾਤੇ, ਆ ਪਾਤੇ ਫਰੈਂਡ ਆਪਾਂ। ਹੁਣ ਇਹਨਾਂ ਨੂੰ ਹਿਲਾ ਕੇ ਫਰੈਂਡ, ਜਮਾ ਪੰਜਾਬੀ ਪਿਓਰ। ਇਹ ਦੇਖੋ ਤੋਰੀਆਂ, ਦਾਲ ਐਡੀ ਸਵਾਦ ਬਣੂਗੀ ਨਾ ਫਰੈਂਡ। ਆਹ wow, very nice, so elegant, so beautiful. ਮਿਰਚ, ਧਨੀਆ ਵਗੈਰਾ ਸਾਰਾ ਕੁਝ ਆ, ਲੇਕਿਨ ਆਪਾਂ ਕੱਲਾ ਪਾਉਣਾ ਇਹ 'ਚ ਨਮਕ, ਹਲਦੀ, ਮਿਰਚ। ਮਿਰਚ ਪਾਉਣੀ ਨਹੀਂ, ਮਿਰਚ ਆਪਾਂ ਹਰੀ ਪਾ ਦਿੱਤੀ ਜੀ, ਕਿਉਂਕਿ ਬਾਹਲੀ ਮਿਰਚ ਖਾਣੀ ਨਹੀਂ ਚਾਹੀਦੀ ਲਾਲ ਫਰੈਂਡ। ਲਾਲ ਮਿਰਚ ਘੱਟ ਖਾਇਆ ਕਰੋ। ਜੇ ਖਾਣੀ ਆ ਨਾ, ਨਿਗਾਹ ਤੇਜ਼ ਕਰਨੀ ਤੁਸੀਂ ਆਪਦੀ, ਹਰੀਆਂ ਮਿਰਚਾਂ ਜਿੰਨੀਆਂ ਮਰਜ਼ੀ ਖਾ ਲਓ, ਨੋ ਟੈਨਸ਼ਨ, ਨੋ ਪ੍ਰੋਬਲਮ। ਆ ਦੇਸੀ ਘਿਓ ਫਰੈਂਡ।
ਡੱਬਾ ਭਰਿਆ ਹੋਇਆ।
ਖਤਮ ਹੋ ਗਿਆ, ਲਿਆਵਾਂਗੇ ਬਠਿੰਡਿਓਂ, ਬਠਿੰਡੋਂ ਲਿਆਵਾਂਗੇ ਰਾਜ ਡੇਅਰੀ ਤੋਂ। ਤੜਕਾ ਭੁੰਨਦਾ ਦਿਖਾ ਨਾ। ਚਿੱਤ ਚੋਬਰ ਗੁਲਾਬ ਵਰਗਾ, ਤੂੰ ਖੁਸ਼ਬੂ ਬਣ ਜਾ। ਨਮਕ ਸਵਾਦ ਅਨੁਸਾਰ, ਜ਼ਿਆਦਾ ਨਹੀਂ ਪਾਈਦਾ ਹੁੰਦਾ, ਨਹੀਂ ਤਾਂ ਖਾਰੀ ਬਣ ਜਾਂਦੀ ਹੈ ਦਾਲ। ਮੰਨ ਲਓ ਆਪਣੇ ਨਮਕ ਵੀ ਜ਼ਿਆਦਾ ਪੈ ਗਿਆ ਨਾ ਤੋਰੀਆਂ ਦੀ ਦਾਲ 'ਚ, ਤੇ ਤੁਸੀਂ ਦੁੱਧ, ਮਲਾਈ, ਮਲਾਈ ਪਾ ਸਕਦੇ ਹੋ ਵੱਧ ਤੋਂ ਵੱਧ। ਮਲਾਈ ਪਾ ਕੇ ਤੁਸੀਂ ਤੋਰੀਆਂ ਦੀ ਦਾਲ ਖਾ ਕੇ ਦੇਖੋ ਫਰੈਂਡ। ਨੀ ਅਸੀਂ ਪਿੰਡਾਂ ਵਾਲੇ ਆਂ, ਨੀ ਕਿਰਨਾਂ ਰੜਕਦੇ ਵਾਲੇ ਆਂ। ਅੱਜ ਆਪਾਂ ਤਾਂ ਬਣਾਉਣ ਲੱਗ ਗਏ ਸਵੇਰੇ ਸਵੇਰੇ ਫਰੈਂਡ, ਕਿਉਂਕਿ ਰਾਤ ਮੈਂ ਬਣਾਈ ਸੀਗੀ ਆਲੂ ਬੈਂਗਣੀ ਦੀ ਦਾਲ, ਉਹ ਬਣੀ ਸਵਾਦ ਵਾਲੀ। ਤੇ ਮੈਂ ਕਹਿੰਦੀ ਆ ਸਾਡੇ ਘਰ ਦੇ ਤਾਂ ਹੀ ਖਾ ਕੇ ਚਮਚਿਆਂ ਨਾਲ। ਫਰੈਂਡ, ਮੈਂ ਰੋਟੀ ਨਹੀਂ ਖਾਧੀ ਰਾਤ ਦੀ, ਹੁਣ ਮੈਂ ਖਾਊਂਗੀ, ਤੁਸੀਂ ਵੇਂਹਦੇ ਜਾਇਓ। ਹੁਣ ਆਪਾਂ ਛਕ ਦੇਣੇ ਫੱਟੇ ਤੋਰੀਆਂ ਦੀ ਦਾਲ ਨਾਲ। ਵਾਹ ਵਾਹ ਵਾਹ।
ਤੋਰੀਆਂ ਦੀ
ਹਾਏ ਵੇ ਤੋਰੀਆਂ ਦੇ
ਸਬਜ਼ੀ ਹੁੰਦੀ ਹੈ।
ਆ ਪਾਤੀਆਂ ਆਪਾਂ ਤੋਰੀਆਂ ਫਰੈਂਡ। ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ। ਕਿਰਨਾ ਬਣਾਵੇ ਤੋਰੀਆਂ। ਠੀਕ ਹੈ ਫਰੈਂਡ, ਤੇ ਮਲਾਈ ਦਾ ਨਾਂ। ਹੋਰ ਇਹ ਪਾਤੀ ਆਪਾਂ ਹਲਦੀ ਫਰੈਂਡ, ਸਵਾਦ ਅਨੁਸਾਰ। ਤਾਂ ਥੋੜੀ ਜਿਹੀ ਮਿਰਚ ਵੀ ਪਾ ਹੀ ਦਿੰਦੇ ਆ, ਬਾਹਲੀ ਨਹੀਂ, ਥੋੜੀ। ਕੜਾਹੀ ਮਾਂਜਣ ਵਾਲੀ ਸੀ ਫਰੈਂਡ, ਤਾਂ ਮੈਂ ਅੱਜ ਇਸੇ 'ਚ ਧਰ ਕੇ ਤੇ ਮੈਂ ਮਿੱਠੇ ਚੌਲ ਤਰੀ ਵਾਲੇ ਬਣਾਉਂਦੀ ਹੁੰਦੀ ਆ ਆਹ ਭਾਂਡੇ 'ਚ। ਅੱਜ ਮੈਂ ਤੋਰੀਆਂ ਬਣਾ ਤੀਆਂ। ਦਾਲ ਜਿਹੜਾ ਖਾਊਗਾ ਨਾ ਮੇਰੀ ਤੋਰੀਆਂ ਦੀ ਤੇ ਖਾਂਦਾ ਹੀ ਰਹਿ ਜਾਊਗਾ। ਤੇ ਨਾਲ ਨਾਲ ਆਪਾਂ ਗੁੰਨ ਦੇਣਾ ਫਰੈਂਡ ਆਟਾ। ਠੀਕ ਆ ਜੀ, ਆਟਾ ਵੀ ਓਨਾ ਗੁੰਨਣਾ ਜਿੰਨਾ ਆਪਾਂ ਰੋਟੀਆਂ ਖਾ ਸਕੀਏ, ਵੇਸਟ ਨਹੀਂ ਕਰਨਾ, ਨਾ ਆਟਾ ਸੁੱਟਣਾ ਹੈਗਾ। ਮੈਂ ਕਦੇ ਜ਼ਿੰਦਗੀ ਦੇ ਵਿੱਚ ਨਾ ਤਾਂ ਮੈਂ ਕਦੇ ਰੋਟੀ ਵੱਧ ਪਕਾਈ ਆ, ਨਾ ਮੈਂ ਰੋਟੀ ਕਦੇ ਸੁੱਟੀ ਆ। ਜੇ ਇੱਕ ਅੱਧੀ ਬਚ ਵੀ ਜਾਊਗੀ ਤਾਂ ਸਵੇਰੇ ਆਪਾਂ ਪਸ਼ੂਆਂ ਨੂੰ ਪਾ ਦਈਦੀ, ਗਾਂ ਨੂੰ ਪਾ ਦਈਦੀ ਵਿਚਾਰੀ ਨੂੰ।
ਤੜਕੇ ਪਸ਼ੂਆਂ ਨੂੰ ਪਾਣੀ ਪੈਂਦੀ ਹੈ।
ਠੀਕ ਹੈ ਫਰੈਂਡ, ਤੇ ਇੱਕ ਅੱਧਾ ਪੇੜਾ ਜੇ ਬਚ ਵੀ ਜਾਊਗਾ ਆਪਾਂ ਤਾਂ ਵੀ ਆਪਾਂ ਗਾਂ ਨੂੰ ਪਾ ਦਈਦਾ। ਤੇ ਇਹ ਆਪਣਾ ਆਰਓ ਫਰੈਂਡ, ਆਹ ਦੇਖੋ ਆਰਓ ਤੋਂ ਮੈਂ ਪਾਣੀ ਭਰ ਕੇ ਆਟਾ ਗੁੰਨੂੰਗੀ। ਆਟਾ ਮੈਂ ਛਾਣਿਆ, ਪਤਾ ਕਿਉਂ ਨਹੀਂ ਤੁਸੀਂ ਕਮੈਂਟ ਕਰੋਗੇ ਵੀ ਤੁਸੀਂ ਆਟਾ ਨਹੀਂ ਛਾਣਿਆ। ਆਟਾ ਮੈਂ ਤਾਂ ਨਹੀਂ ਛਾਣਿਆ ਭਰਾਵੋ, ਆਟਾ ਹੈਗਾ ਬਹੁਤ ਮਹਿੰਗਾ। ਠੀਕ ਹੈ ਜੀ, ਹੁਣ ਡੀਪੂ ਤੋਂ ਮਿਲਣ ਲੱਗ ਗਈ ਸਿਰਫ 20 ਕਿਲੋ ਕਣਕ, ਅਸੀਂ ਚਾਰ ਜੀ ਆ। ਠੀਕ ਹੈ ਜੀ, ਤੇ ਉਹ ਜਿਹੜਾ ਹੁਣ ਸੂੜਾ ਆਪਾਂ ਕੱਢਦੇ ਆ ਮੰਨ ਲਾ, ਇਹਦੇ ਨਾਲ ਵੀ ਸੂੜਾ ਆਪਾਂ ਵਿੱਚ ਹੀ ਗੁੰਨ ਲਈਦਾ, ਕਿਉਂਕਿ ਆਟੇ ਦੀ ਬਹੁਤ ਬਚਤ ਹੁੰਦੀ ਆ। ਮੈਂ ਤਾਂ ਤੁਹਾਨੂੰ ਵੀ ਇਹੀ ਸਲਾਹ ਦਿੰਦੀ ਵੀ ਆਟਾ ਤੁਸੀਂ ਵੀ ਨਾ ਛਾਣਿਆ ਕਰੋ, ਜ਼ਰੂਰੀ ਆ ਉਹ ਅੱਧਾ ਅੱਧਾ ਕਿਲੋ, ਜੇ ਆਪਾਂ ਕਿਲੋ ਆਟਾ ਗੁੰਨਾਂਗੇ ਤੇ ਅੱਧਾ ਕਿਲੋ ਸੂੜਾ ਨਿਕਲ ਜਾਂਦਾ, ਤੇ ਉਹ ਆਪਾਂ ਕੱਢਣਾ ਨੀਗਾ।
ਜੱਸੀ ਦੰਤੀ ਦਾ ਫੋਨ ਆਈ ਜਾਂਦਾ।
ਕਿਹੜੀ ਜੱਸੀ ਦਾ? ਮੇਰੇ ਤੇ?
ਲਿਖਿਆ ਹਾਂ।
ਕੋਈ ਗੱਲ ਨਹੀਂ। ਹੋਰ ਸੁਣਾਓ ਫਰੈਂਡ, ਕਿਵੇਂ ਹੋ ਤੁਸੀਂ? ਠੀਕ? ਆਟਾ ਗੁੰਨਦੇ ਨੂੰ ਬੜਾ ਯਾਦ ਆਈ ਨੀ ਕਿਰਨਾ ਤੇਰੀ ਆਟੇ ਦੀ ਚਿੜੀ, ਸਾਨੂੰ ਸੁਪਨੇ ਚ ਬੜਾ ਹੀ ਰਵਾਉਂਦੀ ਨੀ ਕਿਰਨਾ ਤੇਰੀ ਆਟੇ ਦੀ ਚਿੜੀ। ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ ਨੀ ਬੇਬੇ। ਇਹ ਕਿਹੜੀ ਛੱਕ ਮਾਰੀ ਇਹ ਦੱਸ ਜਾ।
ਗਰਮੀ ਬਹੁਤ ਆ।
ਬਹੁਤ ਗਰਮੀ ਆ ਫਰੈਂਡ, ਮੈਂ ਤੁਹਾਡੇ ਵਾਸਤੇ ਵਲੌਗ ਬਣਾਉਣਾ ਪੈਂਦਾ ਮੈਨੂੰ ਕਿ ਮੇਰੇ ਵੀਰ ਭਰਾ ਮੈਨੂੰ ਬਹੁਤ ਪਿਆਰ ਕਰਦੇ ਆ ਤੇ ਉਹ ਆਪਣੀ ਵੀਡੀਓ ਦੇਖਦੇ ਆ ਤੇ ਮੇਰਾ ਮਨ ਖੁਸ਼ ਹੁੰਦਾ। ਠੀਕ ਆ ਫਰੈਂਡ, ਬਸ ਆਹੀ ਪਿਆਰ ਬਣਾਈ ਰੱਖੋ, ਸਾਥ ਦੇਈ ਚਲੋ ਗਰੀਬਾਂ ਦਾ, ਤੁਹਾਡੇ ਸਦਕੇ ਹੀ ਅੱਜ ਆਪਾਂ ਇੱਥੋਂ ਤੱਕ ਆਏ ਆ ਫਰੈਂਡ, ਹਨਾ ਜੀ। ਤੇ ਓਹੋ, ਬਾਹਲੀ ਗਰਮੀ ਆ ਦੋਸਤੋ।
ਤੋਰੀਆਂ ਦੀ ਦਾਲ।
ਤੋਰੀਆਂ ਦੀ ਦਾਲ ਖਾ ਲੋ, ਤੋਰੀਆਂ ਦੀ। ਚਲੋ ਬਾਏ ਫਰੈਂਡ, ਬਾਹਰ ਨੂੰ ਚੱਲ। ਦੇਖੋ ਹਾਲ ਮੇਰਾ, ਰੋਟੀਆਂ ਪਕਾਉਣੀਆਂ, ਘਰ ਦੇ ਕੰਮ ਕਰਨੇ ਸੌਖੇ ਆ ਫਰੈਂਡ? ਮੈਨੂੰ ਤਾਂ ਇਹ ਉਹੀ ਸਮਝਦੇ ਆ ਮਿੱਟੀ ਦਾ ਪੁਤਲਾ। ਕਿਸੇ ਨੇ ਹੈਲਪ ਨਹੀਂ ਕਰਾਉਣੀ ਨਾਲ, ਸਾਰੇ ਆਪਣੇ ਆਪਣੇ ਮਤਲਬ ਤਿੱਕਰ ਆ। ਬਸ ਮੈਂ ਹੀ ਆ ਜਿਹੜੀ ਇੱਥੇ ਟਾਈਮ ਪਾਸ ਕਰੀ ਜਾਂਦੀ। ਹੋਰ ਕੋਈ ਹੁੰਦੀ ਕਿੱਦੇ ਦੀ ਭੱਜ ਗਈ ਹੁੰਦੀ ਚੱਕ ਕੇ ਚੁੰਨੀ। ਠੀਕ ਆ ਜੀ, ਤੇ ਹੁਣ ਤਾਂ ਇੱਥੋਂ ਸਿੱਧੀ Kiran ਵਾਲੇ ਜਾਣਾ ਸਿਵਿਆਂ 'ਚ, ਚਾਰ ਬੰਦੇ ਲੈ ਕੇ ਜਾਣਗੇ ਚੱਕ ਕੇ, ਰੋਟੀਆਂ ਖਾਵਾਂਗੇ ਰੱਜ ਕੇ। ਠੀਕ ਆ, ਤੇ ਸਿਵਿਆਂ 'ਚ ਜਾਊਂਗੀ ਮੈਂ ਭੱਜ ਕੇ, ਮੈਂ ਕਹਿੰਦੀ ਮੈਨੂੰ ਨਾ ਚੱਕੋ ਚੱਕੋ, ਮੈਂ ਤਾਂ ਸਿੱਧੀ ਜਾਊਂਗੀ ਆਪ ਤੁਰ ਕੇ। Bye bye friend, love you.